ਸਵਾਗਤ ਹੈ ਕਿਸਾਨ ਵੀਰ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ ਆ, ਆਪਣਾ ਮੋਬਾਈਲ ਨੰਬਰ ਨੋਟ ਕਰੋ ਅਠਾਨਵੇਂ ਸੱਤ ਇਕਿਆਸੀ ਤੇਈ ਨੌਂ ਇੱਕ ਸੱਤ। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਨੰਬਰ ਬਾਈਆਂ ਦਾ ਔਨ ਸਕਰੀਨ ਆ। ਬਾਈ ਚਮਕੌਰ ਕੋਲੇ ਪਹੁੰਚਿਆ, ਪਿੰਡ ਧੌਲਾ ਜੀ। ਅੱਜ ਤੁਹਾਨੂੰ ਦੋ ਤਾਂ ਜਰਸੀ ਦਿਖਾ ਦਿਆਂਗੇ, ਇੱਕ ਕਾਫੀ ਕਲਰ ਤੇ ਇੱਕ ਬਦਾਮੀ ਰੰਗ ਦੇ ਵਿੱਚ, ਇੱਕ ਐਚ ਐਫ ਚ ਪੈਂਦੀ ਬੈਠ ਦਿਖਾ ਦਿਆਂਗੇ। ਗੱਲਬਾਤ ਬਾਈ ਸਾਰੀ ਚਮਕੌਰ ਨਾਲ ਕਰਾਵਾਂਗੇ। ਆਜੋ ਜੀ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਭਰਾ ਮੇਰੇ।
ਹੋਰ ਠੀਕ ਹੋ ਚਮਕੌਰ?
ਬਹੁਤ ਵਧੀਆ, ਬਹੁਤ ਵਧੀਆ, ਪਰਮਾਤਮਾ ਦੀ ਬਹੁਤ ਜ਼ਿਆਦਾ ਕਿਰਪਾ ਵੀਰੇ।
ਚੱਲਦਾ ਕੰਮ ਫਿਰ ਪੂਰਾ?
ਬਹੁਤ ਵਧੀਆ, ਬਹੁਤ ਵਧੀਆ, ਮਾਰੋ ਮਾਰ ਚੱਲਦਾ ਕੰਮ ਵੀਰੇ।
ਓਕੇ, ਤੇ ਪਹਿਲਾਂ ਤਾਂ ਨੰਬਰ ਬੋਲੋ ਬਾਈ।
ਨੰਬਰ ਸਤਾਨਵੇਂ ਸੱਤ ਚੁਰਾਨਵੇਂ ਪਚੱਤਰ ਛੇ ਚੁਤਾਲੀ ਵੀਰੇ।
ਪਿੰਡ ਆਪਣਾ ਜੀ?
ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ ਵੀਰੇ।
ਤਹਿਸੀਲ?
ਤਹਿਸੀਲ ਤਪਾ ਵੀਰੇ ਪੈਂਦੀ ਅੜੀ ਸਰ ਗੂਗਲ ਤੇ ਸਰਚ ਮਾਰ ਕੇ ਜਦੋਂ ਮਰਜ਼ੀ ਆ ਜਾਵਾ, ਗੂਗਲ ਤੇ ਸਰਚ ਮਾਰ ਲੈ, ਨਾਲ ਦੀ ਨਾਲ ਆਪਣਾ ਪਿੰਡ ਦਾ ਨਾਮ ਨਿਕਲਦਾ।
ਤੇ ਇੱਧਰ ਗੁਰਦੁਆਰਾ ਅੜੀ ਸਾਹਿਬ। ਓਕੇ, ਤੇ ਚਮਕੌਰ ਅੱਜ ਵੀਰੇ ਤਿੰਨ ਦਿਖਾ ਰਹੇ?
ਆਪਾਂ ਦਿਖਾਵਾਂਗੇ ਉਹ ਤਾਂ ਖੜੀ ਤਾਂ ਆਪਣੇ ਨੌ ਦਸ ਨੇ ਪਸ਼ੂ ਆਪਣੇ ਕੋਲ, ਦਿਖਾਵਾਂਗੇ ਤਿੰਨ ਸੂਈਆਂ ਸਵਾਈਆਂ, ਤਿੰਨ ਹੀ ਜੇਰਾਂ ਚ ਆਪਾਂ ਪ੍ਰੋਪਰ ਪਈਆਂ ਪਈਆਂ ਨੇ। ਇੱਧਰ ਜੇਰਾ ਵਾਲੇ ਹੁਣੀ ਪੈ ਗਿਆ ਜੀ।
ਓਕੇ।
ਦੁੱਧ ਵੀ ਕੱਢਿਆ ਚਾਰ ਪੰਜ ਕਿਲੋ, ਮੂੰਹੋਂ ਚ ਚਾਰ ਦਾ।
ਇਹੀ ਦਿਖਾਉਣੀ ਪਹਿਲਾਂ?
ਪਹਿਲਾਂ ਇਹੀ ਸ਼ੁਰੂਆਤ ਇਹੀ ਦਿਖਾ ਦੇ।
ਓਕੇ, ਤੇ ਕਿੰਨਾ ਕੁ ਬੋਲਾ ਕੱਢਤਾ ਬਾਈ ਇਹਦਾ?
ਵੀਰੇ ਸੀ ਤੋਂ ਸੱਤ ਕਿਲੋ ਦਾ ਮੂੰਹ ਨਹੀਂ ਕੱਢ ਦਿਖਾਈਆਂ।
ਜੇ ਰਾਹ ਬਈ ਕੰਪਲੀਟ
ਪ੍ਰੋਪਰ ਪੈ ਗਈ, ਸੀਲ ਠੰਡੀ ਦੇਖੀ ਨਾ, ਆਪਾਂ ਕੈਮਰਾ ਸਿੱਧੀ ਮਾਰ ਦਿਖਾ ਮਾੜੇ ਊਂ ਤੋਂ ਦਿਖਾ ਗੁਲਾਬੀ ਗੁਲਾਬੀ ਭਲੂਣ ਬੱਸੀ ਦਾ।
ਹਾਂ, ਤੁਹਾਨੂੰ ਬੜਾ ਚੰਗਾ ਲੱਗਾ। ਓਕੇ ਜੀ, ਲੈ ਉਹ ਠੀਕ ਆ, ਖੋਲ ਬਾਈ ਇਹਨੂੰ।
ਤੇ ਮੂੰਹੋਂ ਪਿਓਰ ਚਾਰ ਦੰਦਾ ਵੀਰੇ।
ਬੱਚਾ ਆ ਗਿਆ।
ਮਗਰ ਬੱਸ ਤਿੰਨਾਂ ਮਗਰ ਹੀ ਬੱਸਿਆ ਜੀ ਵੀਰੇ ਇਹਦਾ।
ਤਿੰਨੇ ਬਲੂਨ ਆ ਕਿ ਦੂਜਾ ਸੂਆ ਆਗਾ?
ਤੇ ਦੋ ਦੂਜੇ ਦੂਜੇ ਨੂੰ ਇੱਕ ਦੇਖ ਦੇਖੀ, ਮੂੰਹੋਂ ਦਿਖਾ ਦੇ ਇੱਕ ਮਿੰਟ।
ਹਾਂ ਵੀਰੇ, ਪਿਓਰ ਚਾਰ।
ਚਾਰ ਦੰਦ ਮਾੜਾ ਮੈਂ ਚੱਕ ਦੀ ਚਾਉ ਦੇ ਵੀ।
ਰੇ ਨਾਲ ਰੇ।
ਹਾਂ।
ਆ ਦੇਖੋ ਜੀ, ਰੰਗ ਪ੍ਰਿੰਟ ਚੰਗੇ ਤੇ ਚੰਗੀ ਚੰਗੀ ਬਰੀਡ ਤਿਆਰ ਕਰ ਦੇਣੀ ਆ ਬੈੜ ਨੇ।
ਹਾਂ, ਸੀਲ ਠੰਡੀ ਆ, ਸਲੱਗ ਬਹੁਤ ਆ ਵੀਰੇ ਯਾਰ।
ਜੇਰ ਕੰਪਲੀਟ ਆ?
ਕੰਪਲੀਟ ਜਮਾ, ਜੇਰਾ ਪਈ ਆ ਮੂਰੇ ਵੀਰੇ।
ਠੀਕ ਆ, ਉਹ ਦੋਨਾਂ ਦੀ ਇਕੱਠੀਆਂ ਦੀ ਆ?
ਨਾ, ਉਹਦੇ ਉਹਦੇ ਆਡਾ ਉਹਦੇ ਤਾਂ ਮੇਰੀ ਕੋਲ।
ਮੋੜ ਲਿਆਓ ਜੀ।
ਦੇਖ ਰੰਗ ਰੁੰਗ ਬਹੁਤ ਸੋਹਣਾ ਬੱਸੀ ਦੇਖੀ।
ਰੰਗ ਪ੍ਰਿੰਟ ਚੰਗੇ। ਕੀ ਰੇਟ ਆ ਗਿਆ ਚਮਕੌਰ?
ਬਈ ਪੈਂਹਠ ਹਜ਼ਾਰ ਦੀ ਉਹ ਦੇ ਦਾਂਗੇ ਬਸ, ਸਿਰਫ ਪੈਂਹਠ ਹਜ਼ਾਰ ਦੀ ਚਾਰ ਦਾ ਬੱਸੀ ਦੇ ਦਾਂਗੇ, ਬਾਈ ਨਾਲ ਵਜੂਦ ਵਾਲੀ ਆ।
ਓਕੇ।
ਦੁੱਧ ਦੁੱਧ ਵੀ ਸੋਹਣਾ ਕੱਢੂ ਵੀਰੇ ਇਹਦਾ।
ਤੇ ਬਾਕੀ ਸੇਵਾ ਕਰੂ ਤੇ ਅਗਲਾ ਦੁੱਧ ਕੱਢੂ।
ਹਾਂ, ਦੁੱਧ ਦਾ ਸੇਵਾ ਦੇ ਹੁਣ ਜਿੰਨਾ ਜਿੰਨਾ ਪਾ ਲੇਗਾ, ਜੇ ਖੁਰਲੀ ਚ ਕੁਛ ਪਾਵੇਂਗੇ ਦੁੱਧ ਕੁਛ ਕੱਢੂ।
ਪੈਂਹਠ ਹਜ਼ਾਰ ਦੇ ਵਿੱਚ ਤੁਹਾਨੂੰ ਮਿਲ ਜਾਣੀ ਆ ਬਾਈ ਜੀ। ਮਗਰ ਬੱਚਾ ਹੀ ਆ ਬਾਈ ਇਹਦੇ ਮਗਰ?
ਪੈਂਹਠ ਹਜ਼ਾਰ ਦੀ, ਸਿਰਫ ਪੈਂਹਠ ਦੀ ਦੇ ਦਾਂਗੇ ਵੀਰੇ ਇਹਦਾ। ਮਗਰ ਇਹਦੇ ਬੱਸਾ ਵੀਰੇ।
ਓਕੇ ਜੀ, ਆਹ ਦੇਖੋ ਜੀ, ਹਾਂ ਲੇਵੇ ਦੀ ਸਾਫ, ਬਾਕੀ ਬੋਲਾ ਕੱਢਿਆ ਵਾ।
ਹਾਂ, ਪੰਜ ਛੇ ਕਿਲੋ ਦੁੱਧ ਕੱਢਿਆ ਹੋਇਆ ਵੀਰੇ, ਠੰਡੀ ਸੀਲ ਬਥੇਰੀ।
ਪੈਂਹਠ ਹਜ਼ਾਰ ਚ।
ਪੈਂਹਠ ਦੀ ਦੇ ਦਾਂਗੇ ਵੀਰੇ, ਸੀਲ ਠੰਡੀ ਦੇਖੀ ਲੈ।
ਓਕੇ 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 ਜੀ, ਤੇ ਹੁਣ ਵੀਰੇ ਦੋ ਨੰਬਰ ਜਿਹੜੀ ਆਪਾਂ ਜਰਸੀ
ਦੇਖੀ। ਦੋ ਨੰਬਰ ਦੇ ਭਲੂਣ ਨੇ ਵੀਰੇ, ਅਠਾਰਾਂ ਕਿਲੋ ਦੁੱਧ ਕੱਢਿਆ ਜਦੋਂ ਆਪਾਂ ਲਈ ਆ।
ਹੂੰ।
ਇੱਕ ਬੰਦੇ ਤੋਂ ਲਈ ਆ ਜਰਸੀ, ਬਹੁਤ ਟੌਪ ਦਾ ਬੱਚਾ ਦੇਖੀ, ਅਠਾਰਾਂ ਕਿਲੋ ਦੁੱਧ ਕੱਢਿਆ, ਸੀਲ ਪੰਡ ਲੇਵੇ ਦੀ ਤੇ ਸੀਲ ਠੰਡੀ ਲੈ।
ਪਾਂਡੀ ਬੰਨੀ ਫਿਰਦੀ ਆ ਨਾ ਥੱਲੇ। ਹੂੰ ਬਹੁਤ ਠੀਕ ਆ ਵੀਰੇ, ਕਿਉਂਕਿ ਬਾਈ ਦਾ ਅੱਜ ਹੈ ਨਹੀਂ ਬ੍ਰਦਰ।
ਲੈ। ਹਾਂ, ਉਹ ਮੜਾ ਪਿੰਡ ਵਿੱਚ ਪ੍ਰੋਬਲਮ ਜੀ ਆਈ ਹੋਈ ਹੈ।
ਚਲੋ ਖੋਲੋ ਜੀ ਬਸ ਵੀਰੇ।
ਬਾਈ ਦੇ ਇੱਕ ਨੰਬਰ ਹੀ ਨੇ ਸਾਰੀਆਂ ਵੀਰੇ।
ਬੱਚਾ ਵੀਰੇ ਇਹਦੇ ਮਗਰ?
ਇਹਦੇ ਮਗਰ ਵੀ ਬੱਸੇ ਆ, ਜੇਰ ਪ੍ਰੋਪਰ ਇਹਦੀ ਵੀ ਪਈ ਹੋਈ ਹੈ।
ਇਹ ਬਦਾਮੀ ਕਲਰ ਦੀ ਆ ਗਈ।
ਇਹ ਬਦਾਮੀ ਕਲਰ ਦੇ ਵਿੱਚ ਆ ਗਈ ਵੀਰੇ।
ਜਰਸੀ।
ਤੇ ਵੱਡੀ ਆ, ਆਇਆ ਛੋਟੀ ਮੰਨ ਕੇ ਨਾ ਪੈਣਾ।
ਨਹੀਂ, ਚੰਗੀ ਆ ਵੀਰੇ।
ਹਾਂ,
ਚੰਗੀ ਜਰਸੀ ਆ ਗਈ। ਚਮਕੌਰ ਕੀ ਰੇਟ ਆ ਗਿਆ ਇਹਦਾ ਬਾਈ?
ਬਈ ਮੁੱਲ ਇਹਦਾ ਅੱਸੀ ਕਰਾ ਲਾ, ਪਚਾਸੀ ਕਰਾ ਲਾ, ਪਚੱਤਰ ਪਚੱਤਰ ਦੀ ਜੋੜੀ ਤੋਂ ਦੇ ਦਾਂ, ਪਚੱਤਰ ਦੀ ਉਹ ਦੇਣਾ, ਪਚੱਤਰ ਦੀ ਇਹ ਦੇਵਾਂ ਜਰਸੀ।
ਓਕੇ, ਪੈਂਹਠ ਪਚੱਤਰ।
ਹਾਂ।
ਚਮਕੌਰ ਜੇ ਆਪਾਂ ਲੇਵੇ ਦੀ ਗੱਲ ਕਰੀਏ, ਠੋਸ ਟੰਗ ਫਸਿਆ ਪਿਆ ਨਾ।
ਤੇ ਮੂਹਰ ਨੇ ਗਾੜੀ ਪਸਾੜੀ ਦਿਖਾ ਦੇ ਵੀਰ ਬਣ ਕੇ, ਕੋਈ ਰਹਿਣਾ ਜਾਵੇ ਪਾਸਾ ਹਨਾ।
ਆ ਦੇਖੋ ਜੀ, ਆ ਜਾਓ ਵੀਰੇ।
ਬੁਲਬੁਲ ਦਾ ਤਰ੍ਹਾਂ ਵੀਰੇ ਯਾਰ।
ਜਮਾ ਜਮਾ ਜਮਾ।
ਤੇ ਕਲਰ ਕੁਲਰ ਦੇ ਕਦੇ ਜਿੱਥੇ ਮਰਜ਼ੀ ਖੜਾ ਕਰ ਮਾਰੀ।
ਹੂੰ ਆ ਦੇਖੋ।
ਲੈ ਐ ਵਿਚਾਰਾ ਵੀ ਧਾਰਾ ਮਾਰਨ ਨੂੰ ਹਟ ਕੇ ਵੀ ਕਹਿੰਦਾ ਹੋਊਗਾ ਨਾ।
ਨਹੀਂ ਨਹੀਂ, ਉਹਦਾ ਥੋੜੀ ਲੰਮੀ ਹੋ ਜਾਣੀ ਆ। ਦੇਖੋ।
ਹਾਂ ਵੀ ਬਾਹਰੇ ਵੀ ਮਰਵਾ ਲਾਂਗੇ ਤਾਂ ਕੁਝ ਨਹੀਂ, ਠੰਡੀਆਂ ਨੇ ਆਪਣੀਆਂ।
ਲੈ ਚਲੋ ਵੀਰੇ, ਬਸ ਠੀਕ ਆ। ਤੇ ਥਾਣ ਲੱਗਿਆ ਗਧਾਲਿਆਂ ਵਰਗਾ ਹਨਾ?
ਹਾਂ ਬਿਲਕੁਲ, ਦੁੱਧ ਵੀ ਕੱਢੂ ਵੀਰੇ ਇਹ।
ਹੂੰ ਆ ਦੇਖੋ, ਬਾਈ ਕੋਲੇ ਬਾਹਰਲਾ ਮਾਲ ਵੀ ਦਿਖਾ ਦਿਆ ਖੜਾ।
ਬਹੁਤ ਖੜੀਆਂ ਨੇ, ਪੰਦਰਾਂ ਅਠਾਰਾਂ ਖੜੀ ਖੜੀਆਂ ਨੇ ਵੀਰੇ।
ਠੀਕ ਆ ਵੀਰੇ, ਫਿਰ ਕੈਂਟਰੀ ਭਰ ਲਿਆਂਦਾ।
ਹਾਂ ਬਸ ਪਿੰਡਾਂ ਦੇ ਤੈਨੂੰ ਅੱਜ ਦੋ ਤਿੰਨ ਤਾਂ ਬੜਾ ਹੋਰ ਲਈਆਂ ਆਪਣੇ ਕੋਲ ਹੋਰ।
ਓਕੇ ਜੀ। ਚੰਗੀਆਂ ਵੀਰ ਕੋਲੇ ਬਹਿੜਾ ਜਰਸੀ ਤੁਹਾਨੂੰ ਦਿਖਾ ਰਹੇ ਆ। ਪਚੱਤਰ ਹਜ਼ਾਰ ਇਹਦਾ ਮੁੱਲ ਹੈਗਾ ਤੇ ਬਾਕੀ ਦਾ ਦੁੱਧ ਕਿੰਨਾ ਕੁ ਪਾ ਦੂ ਐਤਕੀ ਚਮਕੌਰ?
ਬਸ ਦੁੱਧ ਤਾਂ ਬਈ ਯਾਰ ਸੇਵਾ ਦਾ ਹੁੰਦਾ ਭਰਾ ਮੇਰੇ।
ਅੰਦਾਜ਼ਾ ਜਾ।
ਊਂ ਤਾਂ ਵੀਹ ਤੋਂ ਬਾਹਰ ਕੱਢਣ ਦਾ ਹੱਕ ਆ ਜਿਹੜੇ ਹਿਸਾਬ ਨਾਲ ਲੇਵਾ ਥਾਣ ਲੇਵਾ ਲੱਗਾ ਸਤਾਰਾਂ ਕਿਲੋ ਦੁੱਧ ਭਰੂਗਾ ਕੱਢਾ, ਸਤਾਰਾਂ ਅਠਾਰਾਂ ਕਿਲੋ।
ਓਕੇ। ਤੇ ਹੁਣ ਵੀਰੇ ਕਾਫੀ ਕਲਰ ਵਾਲੀ ਤੇ ਆ ਜਾ।
ਇਹ ਵੀਰੇ ਤਾਜ਼ੀ ਸੂ ਸੂ ਕੇ ਹਟੀ, ਵੀਹ ਪੱਚੀ ਮਿੰਟ ਹੋ ਗਏ।
ਜੇਰ ਹਜੇ ਪੈਣੀ ਬਾਕੀ ਹੈ।
ਜੇ ਹਾਂ ਇਹ ਵੀ ਇਹਦੀ ਆ, ਇਹ ਉਹਦੀ ਉਹਦੀ ਆ ਵੀਰੇ ਉਹ ਉਹ-
ਤੇ ਇਹਦੀ ਆ ਪਈ ਹੈ ਜੇਰ ਹਨਾ? ਆ ਦੇਖੋ ਜੀ, ਲਓ ਇਹਨੂੰ ਵੀ ਬਾਹਰ ਨੂੰ ਲਿਆ ਵੀਰੇ।
ਇਹ ਦੂਜਾ ਸੂਈ ਇਹ ਆ ਭਰਾ ਮੇਰੇ ਨੂੰ ਵੀਹ ਪੱਚੀ ਮਿੰਟ ਹੋ ਗਏ ਸੂਈ ਨੂੰ।
ਇਹ ਕਾਫੀ ਕਲਰ ਚ ਆ ਗਈ।
ਇਹ ਕਾਫੀ ਕਲਰ ਦੇ ਵਿੱਚ ਆ ਗਈ ਪ੍ਰੋਪਰ, ਵੀਹ ਮਿੰਟ ਹੋਏ ਜੇਰ ਦੀ ਆਪਾਂ ਵੀਡੀਓ ਬਣਾ ਲਾਂਗੇ ਜਦੋਂ ਨਾ।
ਚਮਕੌਰ, ਇਹਦੇ ਵੀ ਮਿਣ ਮਿਣ ਕੇ ਥਾਣ ਲੱਗੇ ਪਿਆ।
ਰੱਬ ਨੇ ਬਸ ਹੁਣ ਦੇਖ ਦੇਖ ਹੀ ਲਾਏ ਨੇ ਪਰਮਾਤਮਾ।
ਕੀ ਇਹਦੇ ਮਗਰ ਕੀ ਆਇਆ ਵੀਰੇ?
ਇਹਦੇ ਮਗਰ ਵੀ ਬੱਸਾਂ ਤਿੰਨਾਂ ਮਗਰ ਜਗ੍ਹਾ ਮਗਰ ਬੱਸੀ ਆ ਵੀਰੇ।
ਓਕੇ, ਜੇਰ ਇਹਦੀ ਵੀਡੀਓ ਬਣਾ ਲਈ ਵੀਰੇ।
ਹਾਂ, ਉਹਦੀ ਵੀਡੀਓ ਬਣਾ ਕੇ ਦਿਖਾ ਦੇ ਦਾਂਗੇ ਆਪਾਂ ਬੰਦੇ ਨੂੰ।
ਆ ਦੇਖੋ ਜੀ, ਸਾਈਜ਼ ਸਾਰਿਆਂ ਦੇ ਚੰਗੇ। ਪਚੱਤਰ ਹਜ਼ਾਰ ਹੀ ਇਹਦਾ।
ਇਹਦਾ ਵੀ ਪਚੱਤਰ ਹਜ਼ਾਰ ਹੀ ਆ ਵੀਰੇ।
ਓਕੇ, ਲਾਟ ਹੀ ਕੱਢਤਾ ਅੱਜ ਪਚੱਤਰ ਤੇ ਪੈਂਹਠ।
ਹਾਂ, ਵੱਡੀ ਆ ਵੀਰੇ ਜਰਸੀ, ਛੋਟੀ ਮੰਨ ਕੇ ਨਾ।
ਨਹੀਂ ਠੀਕ ਆ ਵੀਰੇ, ਜਰਸੀ ਚੰਗੀ ਆ, ਬਾਕੀ ਤਾਂ ਪੰਜਾਬ ਵਾਲੀ ਇਹਨੂੰ ਕਹਿ ਸਕਦੇ ਆਪਾਂ।
ਹਾਂ, ਕੱਦ ਵਾਲੀ ਆ ਵੀਰੇ ਪੂਰੀ।
ਓਕੇ, ਮੋੜ ਲਿਓ ਜੀ।
ਤੇ ਸੀਲ ਠੰਡੀਆਂ ਦਾ ਤੈਨੂੰ ਪਤਾ ਜੇ ਲੱਗ ਦੇਖੀ ਲੈ।
ਹੁੰਦੀਆਂ ਹੁੰਦੀਆਂ।
ਦੇਖੀ ਜਾ ਕਿਧਰ ਲੈ, ਕੁਆਲਿਟੀ ਬਹੁਤ ਜ਼ਿਆਦਾ ਫੇਸ ਕੁਆਲਿਟੀ ਤੇ ਬਾਕੀ ਦੀ ਸ਼ਾਈਨਿੰਗ ਬਹੁਤ ਜਾਂ ਸਟੀਲ ਬਾਡੀ ਦੇ ਵੀਰੇ।
ਓਕੇ ਜੀ, ਮੋੜ ਲਿਓ ਜੀ।
ਆਇਆ ਪੁੱਤ।
ਆ ਦੇਖੋ ਜੀ, ਸਾਈਜ਼ ਚੰਗੇ ਆ, ਬਾਕੀ ਦੀ ਗੱਲ ਹੱਥੀ ਚਵਾਈ ਵਾਲੇ ਥਾਣਾ।
ਹਾਂ, ਤੇ ਕਈ ਵਾਰੀ ਆਨਲਾਈਨ ਵੀ ਪਤਾ ਕੋਈ ਚੱਕਰ ਨਹੀਂ, ਚਵਾਈ ਦੀ ਇੱਕ ਨੰਬਰ ਹੋਊ ਭਰਾ ਮੇਰੇ, ਧਾਰਾਂ ਵੀਡੀਓ ਕਾਲ ਤੇ ਵੀ ਚਵਾ ਲੈ, ਕੋਈ ਚੱਕਰ ਨਹੀਂ ਹੈਗਾ।
ਬਾਕੀ ਦੀ ਗੱਲ ਜੇਰ ਜੱਪੇ ਦੀ ਇਹਨੇ ਕੰਪਲੀਟ ਹੋ ਜਾਣਾ।
ਹਾਂ, ਘੰਟੇ ਤੇ ਘੰਟੇ ਮਾਰੂ ਪੱਟ ਕੇ।
ਹੂੰ ਬਾਕੀ ਦੀ ਅ, ਜਰੂਰ ਸਾਰੀ ਤਸੱਲੀ ਕਰਕੇ ਪਸ਼ੂ ਤੁਸੀਂ ਖਰੀਦਦਾਰੀ ਕਰਿਆ ਕਰੋ, ਬਾਅਦ ਚ ਲਾਂਭੇ ਵਾਲਾ ਕੰਮ ਨਾ ਕਰੋ ਨਾ ਲੋੜ ਆ।
ਹਾਂ ਬਿਲਕੁਲ ਬਿਲਕੁਲ ਵੀਰੇ, ਫਾਇਦਾ ਨਹੀਂ ਗਾ।
ਆਪਦੀ ਤਸੱਲੀ ਕਰ ਲਿਆ ਕਰੋ, ਆਪਣਾ ਕੰਮ ਆ ਸਰ ਵੀਡੀਓ ਕਵਰ ਕਰਨਾ। ਵੈਸੇ ਆਪਾਂ ਵੀਡੀਓ ਉਸੇ ਬੰਦੇ ਦੀ ਕਵਰ ਕਰਦੇ ਆ ਜਿਹੜਾ ਬੰਦਾ ਸਹੀ ਆ, ਹਨਾ ਚਮਕੌਰ ਵੀਰੇ?
ਹਾਂ ਬਿਲਕੁਲ ਬਈ, ਚਾਹੀ ਵੀ ਸਹੀ ਬੰਦੇ ਦੀ ਯਾਰ ਵੀਰੇ।
ਹਾਂ, ਤੇ ਇਹਦਾ ਪਚੱਤਰ ਹਜ਼ਾਰ ਹੀ ਇਹਦਾ।
ਹੈ ਵੀਰੇ।
ਧਾਰਾਂ ਧੂਰਾਂ ਦੀ ਕੰਪਲੀਟ
ਇੱਕ ਨੰਬਰ ਆ ਵੀਰੇ, ਹਾਲੇ ਤੱਕ ਉਹ ਤਾਜੀ ਸੂਈ ਆਪਾਂ ਬੱਚਾ ਮਗਰ ਇਹ ਬੱਸਾਗਾ।
ਆ। ਬੱਚਾ ਬੱਚਾ ਓਕੇ, ਬੱਚਾ।
ਤਿੰਨਾਂ ਮਗਰ ਹੀ ਬੱਸੇ ਆ ਵੀਰੇ ਇਹਦਾ, ਦੇਖ ਥਾਂ ਦੀ ਬਾਹਲੀ ਚੰਗੀ ਆ।
ਆਹ ਦੇਖੋ। ਤੇ- ਗਾਡਰੀ।
ਗਾਡਰੀ ਨੇ ਬੜਾ ਵੀਰੇ ਇਹਦਾ।
ਤੇ ਨੰਬਰ ਬਾਈ ਫੇਰ ਬੋਲੋ।
ਨੰਬਰ ਸਤਾਨਵੇਂ ਸੱਤ ਚੁਰਾਨਵੇਂ ਪਚੱਤਰ ਛੇ ਚੁਤਾਲੀ ਵੀਰੇ।
ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ।
ਜ਼ਿਲ੍ਹਾ ਬਰਨਾਲਾ ਵੀਰੇ।
ਤਿੰਨ ਵੈੜਾਂ ਸੀ, ਤਿੰਨੇ ਤੁਹਾਨੂੰ ਦਿਖਾਤੀਆਂ। ਬਾਕੀ ਸਾਰੇ ਵੀਰਾਂ ਦਾ ਐਂਡ ਤਾਈਂ ਵੀਡੀਓ ਦੇਖਣ ਲਈ, ਚੈਨਲ ਨੂੰ ਪਿਆਰ ਦੇਣ ਲਈ ਤਹਿ ਦਿਲੋਂ ਧੰਨਵਾਦ।